ਉਹ ਖਰੜਾ ਉਦੋਂ ਉੱਥੇ ਲੁਪਤ ਹੋਇਆ, ਉਹ ਲੁੱਟ ਕੇ ਲੈ ਗਿਆ ਲਾਇਬ੍ਰੇਰੀ। ਉਹ ਖਰੜਾ ਆਪਣੇ ਕੋਲ ਬਚਿਆ ਕਿੱਦਾਂ ਰਹਿ ਗਿਆ? ਪਿਆਰਾ ਸਿੰਘ ਪਦਮ ਨੇ, ਸਿੱਖ ਕੌਮ ਦੇ ਵਿਦਵਾਨ ਰਹੇ ਨੇ, ਹੁਣ ਨਹੀਂ ਜੀਵਤ ਉਹ। ਉਹਨਾਂ ਨੇ ਪੁਰਾਣੇ ਪੱਚੀ ਖਰੜੇ ਲੱਭ ਲੱਭ ਕੇ ਉਹਨਾਂ ਨੂੰ ਛਾਪਿਆ ਸੀ। ਪਿਆਰਾ ਸਿੰਘ ਪਦਮ ਨੇ ਕਥਾ ਗੁਰੂ ਜੀ ਕੇ ਸੁਤਨ ਕੀ ਉਸ ਲਿਖਤ ਦਾ ਉਤਾਰਾ ਕੀਤਾ ਸੀ, ਤਾਂ ਉਹ ਸਿੱਖ ਕੌਮ ਦੇ ਕੋਲ ਬਚਿਆ ਰਹਿ ਗਿਆ, ਜਿਹਦੇ ਵਿੱਚ ਮਾਈ ਲక్ష్ਮੀ ਜੀ ਦਾ ਜ਼ਿਕਰ ਆਉਂਦਾ, ਜਿਹਦੇ ਵਿੱਚ ਬਾਬਾ ਕੁੰਮਾ ਮਾਸ਼ਕੀ ਦਾ ਜ਼ਿਕਰ ਆਉਂਦਾ, ਬਾਬੇ ਕੁੰਮੇ ਮਾਸ਼ਕੀ ਨੂੰ ਪੰਜ ਰੁਪਈਏ ਦੇਣ ਦਾ ਜ਼ਿਕਰ ਆਉਂਦਾ, ਮਾਈ ਲక్ష్ਮੀ ਨੂੰ ਦੋ ਮੋਹਰ ਕੀ ਆਰਸੀ, ਪੰਜ ਚੂੜੀਆਂ ਸਾਥ, ਤਿਸ ਹੀ ਬ੍ਰਹਮਣੀ ਕੋ ਦਈ ਜੇ ਪ੍ਰਸਾਦ ਵੈ ਖਵਾਤ। ਉਸ ਲਿਖਤ ਦਾ ਅਜੇ ਤੱਕ ਕੋਈ ਡੂੰਘਾ ਅਧਿਐਨ ਨਹੀਂ ਸੀ ਹੋਇਆ, ਕਿਉਂਕਿ ਵਿਦਵਾਨਾਂ ਨੇ ਜਿੰਨੇ ਕੀਤਾ ਬਹੁਤ ਕੁਝ ਕੀਤਾ ਸਮੇਂ ਸਮੇਂ ਸਿਰ, ਇਤਿਹਾਸਕਾਰਾਂ ਨੇ, ਗੁਰੂ ਪ੍ਰੀਤ ਵਾਲਿਆਂ ਨੇ, ਗੁਰੂ ਦਾ ਜਸ ਕਰਨ ਵਾਲਿਆਂ ਨੇ। ਸੋ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਦਾਦੀ ਮਾਂ ਗੁਜਰ ਕੌਰ ਨੇ ਬਖਸ਼ਿਸ਼ ਕੀਤੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਨੇ ਬਖਸ਼ਿਸ਼ ਕੀਤੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਬਖਸ਼ਿਸ਼ ਕੀਤੀ। ਸਾਡੇ ਬੇਟੇ Sahibzada Singh ਨੇ ਪਿਛਲੇ ਦੋ ਸਾਲਾਂ ਤੋਂ ਉਹਦਾ ਡੂੰਘਾ ਅਧਿਐਨ ਕੀਤਾ ਹੈ। Sahibzada Singh ਨੇ ਸਤਿਗੁਰ ਮਹਾਰਾਜ ਦੀ ਕਿਰਪਾ ਦਾ ਸਦਕਾ ਇੰਗਲਿਸ਼ ਦੀ ਐਮ ਏ ਕੀਤੀ, ਹਿਸਟਰੀ ਦੀ ਐਮ ਏ ਕੀਤੀ, ਉਰਦੂ ਦਾ ਇੱਕ ਸਾਲ ਲਾਇਆ। ਪਿਛਲੇ ਦਿਨਾਂ ਦੇ ਵਿੱਚ ਵੀ ਭਾਈ ਇੰਦਰਪਾਲ ਸਿੰਘ ਜੀ ਸਾਡੇ ਕੋਲ ਬੈਠੇ, ਉੱਥੇ ਘਰ ਵਿੱਚ ਠਹਿਰੇ ਸੀ, ਕੌਮ ਦੇ ਮਹਾਨ ਵਿਦਵਾਨ, ਮਹਾਨ ਪ੍ਰਚਾਰਕ। ਉਹਨਾਂ ਨੇ ਪਿਛਲੇ ਵਾਰੀ ਵੀ ਜ਼ਿਕਰ ਕੀਤਾ ਵੀ ਜਿਹੜਾ ਉਸ ਗ੍ਰੰਥ ਦੇ ਵਿੱਚ, ਉਸ ਲਿਖਤ ਦੇ ਵਿੱਚ ਧੁੰਮਾ ਤੇ ਦਰਬਾਰੀ ਦੋ ਨਾਂ ਆਉਂਦੇ ਨੇ, ਵੀ ਇਹ ਮਸਲਾ ਵੀ ਹੱਲ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ, ਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡੇ ਬੇਟੇ Sahibzada Singh ਨੇ ਇੱਕ ਇੱਕ ਸਮਾਂ ਮਹਾਰਾਜ ਨੇ ਲਾਇਆ। ਗੁਰੂ ਪਾਤਸ਼ਾਹ ਮਹਾਰਾਜ ਨੇ ਵਿਵੇਕ ਬੁੱਧ ਬਖਸ਼ੀ, ਵਿਵੇਕ ਵਿਵੇਕ ਬੁੱਧ ਸਤਿਗੁਰ ਤੇ ਪਾਈ, ਸਮਰੱਥ ਗੁਰੂ ਸਿਰ ਹੱਥ ਧਰਿਓ। ਤੇ ਅਸੀਂ ਕਿਹਾ ਇਹ ਜਿਹੜੀਆਂ ਡੂੰਘੀਆਂ ਗੁੰਝਲਾਂ ਆ ਇਹ ਖੁੱਲੀਆਂ ਹੋਣ। ਕੱਲ੍ਹ ਵੀ ਅਸੀਂ ਵੱਡੀ ਸਟੇਜ ਤੋਂ ਅਨਾਉਂਸ ਕੀਤਾ ਸੀ, ਛੋਟੇ ਸਾਹਿਬਜ਼ਾਦੇ ਦੀ ਜਦੋਂ ਸ਼ਹੀਦੀ ਹੁੰਦੀ ਤਾਂ ਉਹਨਾਂ ਨੂੰ ਨੀਹਾਂ 'ਚ ਚਿਣਿਆ ਜਾਂਦਾ। ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੀ ਉਸ ਸਮੇਂ ਪਹਿਨੀ ਹੋਈ ਕਟਾਰ ਮਲੇਰਕੋਟਲੇ ਦੇ ਕੋਲ ਆ, ਅੱਜ ਵੀ ਮੌਜੂਦ ਹੈ। ਉਹ ਉੱਥੇ ਕਿੱਦਾਂ ਪਹੁੰਚੀ? ਜਿਹੜਾ ਧੁੰਮਾ ਸੀ, ਧੁੰਮਾ ਗ੍ਰੰਥਾਂ ਦੇ ਇਸ ਅਧਿਐਨ ਦੇ ਵਿੱਚ, ਕਥਾ ਗੁਰੂ ਜੀ ਕੇ ਸੁਤਨ ਦੇ ਅਧਿਐਨ ਦੇ ਵਿੱਚ ਉਹਦਾ ਸਪਸ਼ਟ ਹੋਇਆ ਕਿ ਗੰਗੂ ਦੇ ਸ਼ਰੀਕੇ ਭਾਈਚਾਰੇ ਦੇ ਵਿੱਚੋਂ ਉਹਦਾ ਤਾਇਆ ਲੱਗਦਾ ਸੀ ਤੇ ਉਸ ਸਮੇਂ ਦਾ ਉਹ ਮਸੰਦ ਸੀ। ਜਿਹੜਾ ਦਰਬਾਰੀ ਸ਼ਬਦ ਉਸ ਲੇਖ ਦੇ ਵਿੱਚ ਆਇਆ ਉਹ ਸਪਸ਼ਟ ਹੋਇਆ।
ਗੰਗੂ ਪੁਰਾਣੇ ਸ਼ਬਦਾਂ ਦੇ ਵਿੱਚ ਮਸੰਦਾਂ ਦੇ ਨਾਲ ਜਿਹੜੇ ਸਹਾਇਕ ਹੁੰਦੇ ਸੀ, ਉਹਨਾਂ ਨੂੰ ਮੇਲੀ ਕਿਹਾ ਜਾਂਦਾ ਸੀ, ਤੇ ਜਿਸ ਲਈ ਗੁਰੂ ਦਰਬਾਰ ਦੇ ਵਿੱਚ ਹੋਣ ਕਰਕੇ ਉਹਦਾ ਨਾਮ ਦਰਬਾਰੀ ਹੋਇਆ। ਇਹ ਲੰਬੀ ਇੱਕ ਬਰੀਕੀ ਦੀ ਖੋਜ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਕਰਾਈ ਹੈ। ਹੁਣ ਅੱਜ ਆਪਾਂ ਸਾਰਿਆਂ ਨੇ, ਸਾਰਾ ਪਰਿਵਾਰ ਖਜੂਰਲੇ ਤੋਂ ਵੀ, ਸਾਰੀ ਪ੍ਰਬੰਧਕ ਕਮੇਟੀ ਇੱਥੋਂ ਦੀ, ਬਾਬਾ ਕੁੰਮਾ ਮਾਸ਼ਕੀ ਜੀ ਦੇ ਸਥਾਨ ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਹੋਵੇਗੀ, ਕਿਉਂਕਿ ਅਸੀਂ ਕਦੇ ਵੀ ਜੇ ਪੋਹ ਦੀਆਂ ਰਾਤਾਂ ਵੀ ਲਿਖੀ ਸੀ ਇਹਨਾਂ ਇਤਿਹਾਸਕ ਦੀਆਂ ਖੋਜਾਂ ਨੂੰ ਸੰਬੰਧਿਤ, ਤਾਂ ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋ ਕੇ ਅਰਦਾਸ ਕੀਤੀ ਸੀ। ਕਦੇ ਵੀ ਕਿਸੇ ਵਿਅਕਤੀ ਦੇ ਕੋਲੋਂ ਨਹੀਂ ਸੀ ਰਿਲੀਜ਼ ਕਰਾਈ ਵੀ ਹਾਂ ਸਾਡੀ ਕੋਈ ਪੁਸਤਕ ਰਿਲੀਜ਼ ਕਰੀ। ਅਸੀਂ ਪਹਿਲੀ ਪੁਸਤਕ ਜਦੋਂ ਜਿਹਦੇ ਆਧਾਰ ਤੇ ਇਹ ਸਥਾਨ ਬਣੇ, ਸਭ ਕੁਝ ਹੋਇਆ, ਪਹਿਲੀ ਪੁਸਤਕ ਅਸੀਂ ਲੈ ਕੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਗਏ ਸੀ ਦਰਬਾਰ ਸਾਹਿਬ। ਅਸੀਂ ਕਿਹਾ, ਗੁਰੂ ਰਾਮਦਾਸ ਮਹਾਰਾਜ, ਤੈਨੂੰ ਪਤਾ ਹੋਊਗਾ। ਦੂਜੀ ਪੁਸਤਕ ਅਸੀਂ ਆਪਣੀ ਪੋਹ ਦੀਆਂ ਰਾਤਾਂ ਲੈ ਕੇ ਦੋ ਹਜ਼ਾਰ ਚਾਰ ਦੀਆਂ ਗੱਲਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਗਏ ਸੀ ਅਕਾਲ ਤਖਤ ਸਾਹਿਬ ਤੇ। ਇੱਕ ਅਸੀਂ ਪੁਸਤਕ ਲੈ ਕੇ ਆਏ ਸੀਗੇ ਕੇਸਗੜ੍ਹ ਸਾਹਿਬ ਦਸਵੇਂ ਪਾਤਸ਼ਾਹ ਦੇ ਕੋਲ। ਅਸੀਂ ਕਿਹਾ, ਜੋ ਤੁਸੀਂ ਲਿਖਾਉਣਾ, ਜੋ ਤੁਸੀਂ ਕਰਾਉਣਾ ਸੀ, ਮੇਰੇ ਕੋਲ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਚਾਰ ਚ ਕਰਾ ਦਿੱਤਾ। ਅਗਲੇ ਜਿਹੜੀਆਂ ਪੈੜਾਂ ਨੇ ਉਹ ਸਿੱਖ ਕੌਮ ਨੇ ਨਜਿੱਠਣੀਆਂ, ਸਿੱਖ ਵਿਦਵਾਨਾਂ ਨੇ ਨਜਿੱਠਣੀਆਂ ਆ। ਗੁਰੂ ਪਾਤਸ਼ਾਹ ਮਹਾਰਾਜ ਜਿੰਨੀ ਤੁਸੀਂ ਇਤਿਹਾਸ ਦੀ ਮੱਤ ਬੁੱਧ ਦਿੱਤੀ, ਉਹ ਅਗਲੇ ਪੈਂਡੇ ਫਿਰ ਤੈਅ ਹੋਣੇ ਆ। ਤੇ ਗੁਰੂ ਦੀ ਕਲਾ ਵਰਤੀ, ਕਲਾ ਦਾ ਸਿਖਰ ਹੋਇਆ, ਇੱਥੇ ਅਸਥਾਨ ਬਣੇ। ਅੱਜ ਉਹਨਾਂ ਪੈੜਾਂ ਦੇ ਤੁਸੀਂ ਦਰਸ਼ਨ ਦੀਦਾਰ ਕਰਦੇ ਹੋ। ਹੁਣ ਵੀ ਆਪਾਂ Sahibzada Singh ਦੀ ਡੂੰਘਾ ਮਹਾਰਾਜ ਨੇ ਅਧਿਐਨ ਇਹਨੂੰ ਬਖਸ਼ਿਆ, ਕਥਾ ਗੁਰੂ ਜੀ ਕੇ ਸੁਤਨ ਦਾ ਅਧਿਐਨ ਕੀਤਾ। ਉਹ ਪੂਰੀ ਕਾਵਿ ਦੇ ਅਰਥ ਕੀ ਨੇ, ਉਹਦੇ ਡੂੰਘੇ ਰਹੱਸ ਕੀ ਨੇ, ਉਹਦੇ ਵਿਚਲੀਆਂ ਗੱਲਾਂ ਕੀ ਨੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਹੁਣ ਆਪਾਂ ਅਰਦਾਸ ਬੇਨਤੀ ਕਰਨੀ ਹੈ। ਫਿਰ ਹੁਕਮਨਾਮਾ ਲੈਣਾ ਕਿ ਮਹਾਰਾਜ ਉਸ ਪੁਸਤਕ ਨੂੰ ਤੁਸੀਂ ਗੁਰੂ ਦੀਆਂ ਸੰਗਤਾਂ ਪੜ੍ਹਨਗੀਆਂ, ਵਿਦਵਾਨ ਪੜ੍ਹਨਗੇ, ਅਗਲੀਆਂ ਖੋਜਾਂ ਫਿਰ ਅੱਗੇ ਹੁੰਦੀਆਂ ਰਹਿਣਗੀਆਂ। ਕੱਲ੍ਹ ਅਸੀਂ ਸਟੇਜ ਤੇ ਬੇਨਤੀ ਕੀਤੀ ਸੀ, ਸਾਢੇ ਪੰਜ ਸੌ ਸਾਲ ਹੋ ਗਿਆ ਆਪਾਂ ਨੂੰ ਗੁਰੂ ਮਹਾਰਾਜ ਦੀ ਸਿੱਖੀ ਧਾਰਨ ਕੀਤਿਆਂ ਨੂੰ, ਅੱਗੇ ਮਹਾਰਾਜ ਕਦੋਂ ਆਏ, ਸਾਢੇ ਪੰਜ ਸੌ ਸਾਲ ਤੋਂ ਵੱਧ ਹੋ ਗਿਆ। ਆਪਾਂ ਕਥਾ ਕੀਰਤਨ ਕੀਤੇ, ਆਪਾਂ ਗੁਰੂ ਦੀਆਂ ਵਿਚਾਰਾਂ ਕੀਤੀਆਂ, ਕਵਿਤਾ ਪੜ੍ਹੀਆਂ, ਢਾਡੀ ਰਾਗ ਗਾਏ, ਖੋਜਾਂ ਹੋਈਆਂ, ਪਰ ਕਿਤੇ ਉਹਦੀ ਕਥਾ ਕਿਤੇ ਸਮਾਪਤ ਥੋੜ੍ਹਾ ਹੋ ਜਾਣੀ ਵੀ ਪੂਰਾ ਹੀ ਹੋ ਗਿਆ ਸਾਰਾ ਕੁਝ। ਉਹ ਚੱਲੀ ਜਾਣੀਆਂ, ਹਜ਼ਾਰਾਂ ਸਾਲ ਵੀ ਏਦਾਂ ਹੀ ਚੱਲੀ ਜਾਣੀਆਂ। ਉਹਦੀ ਅਕੱਥ ਕਥਾ ਕਦੇ ਵੀ ਪੂਰੀ ਨਹੀਂ ਹੋਣੀ। ਉਹਦੀਆਂ ਪੈੜਾਂ ਦੀ ਖੋਜ ਲੱਭੀ ਜਾਣੀ, ਢੂੰਡੀ ਚਲੋ, ਹੋਰ ਢੂੰਡੋ, ਹੋਰ ਢੂੰਡੋ, ਤੇ ਸਤਿਗੁਰੂ ਮਹਾਰਾਜ ਕਹਿੰਦੇ ਜੋ ਖੋਜੈ ਸੋ ਪਾਵੈ, ਉਹ ਪਾਈ ਜਾਣਗੇ। ਸੋ ਸਾਰੀ ਸੰਗਤ ਹੁਣ ਆਪਾਂ ਅਰਦਾਸ ਬੇਨਤੀ ਕਰਨੀ ਹੈ। ਉਸ ਤੋਂ ਉਪਰੰਤ ਹੁਕਮਨਾਮਾ ਮਹਾਰਾਜ ਦਾ ਲੈਣਾ ਤੇ ਸਾਰਿਆਂ ਤੋਂ ਪਹਿਲਾਂ ਪੁਸਤਕ ਜਿਹੜੀ ਕਥਾ ਗੁਰੂ ਜੀ ਕੇ ਸੁਤਨ ਕੀ ਹੈ, ਇਸ ਘਰ ਦੇ ਗੁਰੂ ਘਰ ਦੇ ਬਾਬਾ ਕੁੰਮਾ ਮਾਸ਼ਕੀ ਜੀ ਦੇ ਘਰ ਦੇ ਹੈੱਡ ਗ੍ਰੰਥੀ ਭਾਈ ਹਰਮੇਲ ਸਿੰਘ ਜੀ, ਉਹਨਾਂ ਨੂੰ ਭੇਟ ਕਰਾਂਗੇ। ਉਸ ਤੋਂ ਬਾਅਦ ਜਿਵੇਂ ਬਹੁਤੀਆਂ ਰਾਤਾਂ ਸੰਗਤ ਲੈਂਦੀ ਹੈ, ਇਸੇ ਢੰਗ ਦੇ ਨਾਲ ਉਹ ਸੰਗਤਾਂ ਤਾਈਂ ਉਹ ਪੁਸਤਕ ਪਹੁੰਚੂਗੀ। ਉਹਦੇ ਪਿਛਲੇ ਡੂੰਘੇ ਰਹੱਸ ਜਿਹੜੇ ਤੁਸੀਂ ਪੜ੍ਹੋਗੇ, ਫਿਰ ਸਮਝ ਆਊਗੀ ਕਿ ਮਾਈ ਲక్ష్ਮੀ ਨੇ ਉਸ ਸਮੇਂ ਕੀ ਕੀਤਾ ਸੀ, ਬਾਬਾ ਕੁੰਮਾ ਮਾਸ਼ਕੀ ਨੇ ਕੀ ਕੀਤਾ ਸੀ। ਇੰਨੀ ਬੇਨਤੀ ਕਰਦੇ ਖਿਮਾ ਮੰਗਦੇ ਅਰਦਾਸ ਬੇਨਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਬਾਜਾਂ ਵਾਲੇ ਸਾਹਿਬੇ ਕਮਾਲ ਸਤਿਗੁਰੂ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰਧਾਮਾਂ ਕੇ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਮੂਹ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਆਪਣੇ ਸਿੱਖਾਂ ਨੂੰ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ, ਧਰਮ ਕੀ ਜੈਕਾਰ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਵਾਹਿਗੁਰੂ।
ਆਪ ਜੀ ਦੇ ਸਿੱਖਾਂ ਦਾ ਮਾਨ ਨੀਵਾਂ, ਮਤ ਉੱਚੀ, ਮਤ ਪਤ ਦੇ ਰੱਖਿਅਕ ਆਪ ਅਕਾਲ ਪੁਰਖ ਅੰਤਰਜਾਮੀ, ਹੇ ਪੰਥ ਦੇ ਸਦਾ ਸਹਾਈ ਦਾਤਾ ਸਤਿਗੁਰ ਜੀਓ। ਸਮੂਹ ਗੁਰਦੁਆਰੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲਦਾ ਦਾਨ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ ਜੀ। ਇਨੀ ਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਕਿਰਪਾ ਨਿਧਾਨ, ਸਦਾ ਅੰਗ ਸੰਗ ਸਦਾ ਬਖਸ਼ਿੰਦ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਦਸਾਂ ਪਾਤਸ਼ਾਹਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਕੀਤੀ ਜਾਂਦੀ। ਸਤਿਗੁਰੂ ਜੀ ਆਪ ਜੀ ਦੇ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਮਾਈ ਲక్ష్ਮੀ ਜੀ, ਧੰਨ ਦਾਦੀ ਮਾਂ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਸਿੱਖ ਕੌਮ ਦੇ ਕੋਲ ਜੋ ਇਤਿਹਾਸਕ ਪੁਰਾਤਨ ਲਿਖਤ ਮੌਜੂਦ ਹੈ, ਕਥਾ ਗੁਰੂ ਜੀ ਕੇ ਸੁਤਨ ਕੀ, ਜਿਹਦੇ ਵਿੱਚ ਮਹਾਨ ਸ਼ਖਸੀਅਤ ਬਾਬਾ ਕੁੰਮਾ ਮਾਸ਼ਕੀ ਜੀ ਦਾ ਨਾਮ ਦਾ ਜ਼ਿਕਰ ਆਉਂਦਾ, ਜਿਹਦੇ ਵਿੱਚ ਮਾਈ ਲక్ష్ਮੀ ਜੀ ਦਾ ਜ਼ਿਕਰ ਆਉਂਦਾ। ਇਸ ਉਸ ਇਤਿਹਾਸਕ ਗ੍ਰੰਥ ਦਾ ਸਤਿਗੁਰੂ ਆਪ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਰਹਿਮਤ ਕੀਤੀ, ਦਇਆ ਕੀਤੀ। ਉਹਦਾ ਅਧਿਐਨ ਦੀ ਸੇਵਾ ਜਿਹੜੀ ਹੈ ਸੱਚੇ ਪਾਤਸ਼ਾਹ ਆਪ ਨੇ ਸਮਰੱਥ ਗੁਰੂ ਸਿਰ ਹੱਥ ਧਰਿਓ, ਵਿਵੇਕ ਬੁੱਧ ਸਤਿਗੁਰ ਤੇ ਪਾਈ, ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁੱਖ ਲੱਗੇ ਨਾ ਹੋਏ ਦੇ ਮਹਾਨ ਵਾਕਾਂ ਅਨੁਸਾਰ ਆਪ ਦੀ ਕਿਰਪਾ ਦਾ ਸਦਕਾ ਆਪ ਜੀ ਦੇ ਦਰੋਂ ਘਰੋਂ ਬਰੋਸਾਏ ਸੇਵਕ Sahibzada Singh, ਪਿੰਡ ਖਜੂਰਲਾ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਦੇ ਪਾਸੋਂ ਇਹ ਆਪ ਨੇ ਸੇਵਾ ਕਰਾਈ। ਸਤਿਗੁਰੂ ਜੀ ਆਪ ਜੀ ਦੀ ਹਜ਼ੂਰੀ ਦੇ ਵਿੱਚ ਇਸ ਇਤਿਹਾਸਕ ਸਥਾਨ ਤੇ ਅੱਜ ਪੁਸਤਕ ਪਾਤਸ਼ਾਹ ਜੀ ਛਪ ਕੇ ਆਪ ਦੇ ਚਰਨਾਂ 'ਚ ਹਾਜ਼ਰ ਹੋਈ ਹੈ। ਇੱਥੇ ਆਪ ਦੇ ਸਥਾਨ ਤੋਂ ਅੱਜ ਮਹਾਰਾਜ ਇਸ ਪੁਸਤਕ ਨੂੰ ਰਿਲੀਜ਼ ਕਰਨ ਦੀ ਆਪ ਜੀ ਦੇ ਹੁਕਮਨਾਮੇ ਉਡੀਕਦੇ, ਆਪ ਕਿਰਪਾ ਕਰੋ। ਇਹ ਪੁਸਤਕ ਗੁਰੂ ਕੀਆਂ ਸੰਗਤਾਂ ਤਾਈਂ ਪਹੁੰਚੇ, ਗੁਰੂ ਕੇ ਵਿਦਵਾਨਾਂ ਤਾਈਂ ਉਹ ਪਹੁੰਚੇ, ਗੁਰੂ ਕੇ ਇਤਿਹਾਸ ਦੇ ਖੋਜੀਆਂ ਤਾਈਂ ਪਹੁੰਚੇ, ਤਾਂ ਕਿ ਆਪ ਜੀ ਦੇ ਇਤਿਹਾਸ ਦੀਆਂ ਗੂੰਜਾਂ ਪੂਰੇ ਸੰਸਾਰ ਦੇ ਵਿੱਚ ਪੈਣ ਆਪ ਦੀਆਂ ਬਰਕਤਾਂ ਬਖਸ਼ਿਸ਼ਾਂ, ਜਿੱਥੇ ਅਸੀਂ ਪਹਿਲਾਂ ਗੁਰੂ ਕੀਆਂ ਸੰਗਤਾਂ ਸਾਰਾ ਸਿੱਖ ਕੌਮ ਮਾਣ ਰਹੀ ਹੈ। ਤੇਰੇ ਇਤਿਹਾਸ ਨੂੰ ਪੜ੍ਹ ਸੁਣ ਕੇ ਸੱਚੇ ਪਾਤਸ਼ਾਹ ਜੀ ਹੋਰ ਵੀ ਮਹਾਰਾਜ ਨਾਮ ਸਿਮਰਨ ਦੀ ਕਮਾਈ ਕਰੇ, ਹੋਰ ਵੀ ਸੇਵਾ ਸਿਮਰਨ ਕਰਨ। ਆਪ ਕਿਰਪਾ ਕਰੋ, ਆਪਣੇ ਹੁਕਮਨਾਮੇ ਬਖਸ਼ ਕੇ ਸੱਚੇ ਪਾਤਸ਼ਾਹ ਜੀ ਇਸ ਪੁਸਤਕ ਨੂੰ ਰਿਲੀਜ਼ ਕਰਨ ਲਈ, ਆਰੰਭ ਕਰਨ ਦੇ ਲਈ ਮਹਾਰਾਜ ਆਪ ਆਗਿਆ ਬਖਸ਼ੋ। ਆਪ ਦੀ ਕਲਾ ਵਰਤੇ, ਆਪ ਦੀਆਂ ਬਖਸ਼ਿਸ਼ਾਂ, ਆਪ ਦੀਆਂ ਬਰਕਤਾਂ ਬਖਸ਼ਣ। ਕਿਰਪਾ ਕਰੋ ਮਹਾਰਾਜ, ਹੁਕਮਨਾਮੇ ਬਖਸ਼ ਕੇ ਨਿਹਾਲ ਕਰੋ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਤੀਜਾ। ਘਰੋ ਪਹਿਲਾ ਤਿਤੁਕੀ ਇਕ ਓੰਕਾਰ ਸਤਿਗੁਰ ਪ੍ਰਸਾਦ। ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਣਾਕਸ ਮਾਰ ਪਚਾਇਆ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਖਿਆ ਉਰ ਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹੁਕਮਨਾਮਾ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ, ਕਿਰਪਾ ਕਰਨ। ਪ੍ਰਬੰਧਕ ਕਮੇਟੀ ਨੂੰ ਬੇਨਤੀ, ਇੱਥੇ ਆ ਜਾਓ ਸਾਰੇ ਜਾਣੇ। Sahibzada Singh ਨੂੰ, ਬਾਕੀ ਸਾਰਿਆਂ ਨੂੰ ਬੇਨਤੀ ਕਿ ਇੱਥੇ ਲਿਆਓ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਅੱਜ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਪਿੰਡ ਚੱਕ ਟੇਰਾ, ਜ਼ਿਲ੍ਹਾ ਰੋਪੜ, ਜਿੱਥੇ ਸੱਤ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਦੀ ਇੱਕ ਰਾਤ ਦਾਦੀ ਮਾਂ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਬਤੀਤ ਕੀਤੀ ਸੀ। ਮਾਈ ਲక్ష్ਮੀ ਜੀ ਨੇ ਪ੍ਰਸ਼ਾਦਾ ਛਕਾਇਆ ਸੀ। ਇਹਦੀ ਜਿਹੜੀ ਸਿੱਖ ਕੌਮ ਤੋਂ ਸਾਰਿਆਂ ਤੋਂ ਪਹਿਲੀ ਲਿਖਤ ਜਿਹਦੇ ਵਿੱਚ ਬਾਬਾ ਕੁੰਮਾ ਮਾਸ਼ਕੀ ਦਾ ਜ਼ਿਕਰ ਹੋਇਆ, ਨਾਉ ਆਇਆ, ਮਾਈ ਲక్ష్ਮੀ ਦਾ ਜ਼ਿਕਰ ਆਇਆ, ਉਹ ਇਤਿਹਾਸਕ ਜਿਹੜੀ ਪੁਸਤਕ ਆਪਣੇ ਸਿੱਖ ਕੌਮ ਕੋ ਸੀ ਕਥਾ ਗੁਰੂ ਜੀ ਕੇ ਸੁਤਨ ਕੀ। ਕਥਾ ਗੁਰੂ ਜੀ ਕੀ ਸੁਤਨ ਦੇ ਸਾਰੇ ਹੀ ਵਿਦਵਾਨ ਜਿਹੜੀ ਆ ਇਹਦੀ ਵਿਚਾਰਧਾਰਾ ਨੂੰ ਲੈਂਦੇ ਨੇ। ਇਹਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਤੱਥ ਨੇ, ਉਹ ਲਿਖਤੀ ਕਿਵੇਂ ਆ, ਕਿੱਦਾਂ ਆ, ਇਹਦਾ ਡੂੰਘਾ ਧਿਆਨ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ। ਸਾਡੇ ਬੇਟੇ Sahibzada Singh, ਪਿੰਡ ਖਜੂਰਲਾ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ, ਉਹਨਾਂ ਨੇ ਡੂੰਘਾ ਧਿਆਨ ਕਰਕੇ ਇਹ ਪੁਸਤਕ ਜਿਹੜੀ ਆ ਤਿੰਨ ਸੌ ਸਤਾਹਠ ਪੰਨਿਆਂ ਦੀ ਲਿਖੀ ਆ, ਕਥਾ ਗੁਰੂ ਜੀ ਕੇ ਸੁਤਨ ਕੀ ਅਧਿਐਨ। ਨਾਮ ਤਾਂ ਉਹੀ ਆ ਪੁਰਾਤਨ, ਉਹਨੂੰ ਤਾਂ ਬਦਲਿਆ ਨਹੀਂ ਜਾ ਸਕਦਾ। ਸੋ ਅੱਜ ਅਸੀਂ ਸਾਰੇ ਪਰਿਵਾਰ ਦੇ ਸਾਰੇ ਮੈਂਬਰ ਇੱਥੇ ਪਹੁੰਚੇ ਆ। ਇੱਥੋਂ ਦੀ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੀ ਪ੍ਰਬੰਧਕ ਕਮੇਟੀ ਪਹੁੰਚੀ ਆ ਤੇ ਅਰਦਾਸ ਬੇਨਤੀ ਕਰਕੇ ਅਸੀਂ ਹੁਣ ਇਹ ਪੁਸਤਕ ਜਿਹੜੀ ਰਿਲੀਜ਼ ਕੀਤੀ ਆ। ਗੁਰੂ ਪਾਤਸ਼ਾਹ ਕਿਰਪਾ ਕਰੇ ਇਸ ਪੁਸਤਕ ਨੂੰ ਗੁਰੂ ਕੀਆਂ ਸੰਗਤਾਂ ਪੜ੍ਹਨ, ਸਿੱਖ ਕੌਮ ਦੇ ਵਿਦਵਾਨ ਪੜ੍ਹਨ, ਸਿੱਖ ਕੌਮ ਦੇ ਪ੍ਰਚਾਰਕ ਪੜ੍ਹਨ, ਤਾਂ ਕਿ ਜਿਹੜੀ ਹੋਰ ਖੋਜ ਆ ਉਹ ਅੱਗੇ ਦੀ ਅੱਗੇ ਹੋਰ ਤੁਰੇ, ਅਗਲੀਆਂ ਬਾਟਾਂ ਵੀ ਆਪਾਂ ਸਾਰੇ ਜਾਣੇ ਰਲ ਮਿਲ ਕੇ ਤੈਅ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।